ਆਏ ਗਾਇਸ, ਫਾਈਨਲੀ ਬਾਰਿਸ਼ ਫੇਰ ਸਟਾਰਟ ਹੋ ਗਈ ਆ ਯੂਏਈ ਦੇ ਵਿੱਚ। ਜੇ ਤੁਸੀਂ ਦੇਖ ਸਕਦੇ ਹੋ, ਕਾਫੀ ਤੇਜ਼ ਬਾਰਿਸ਼ ਸਟਾਰਟ ਹੋ ਗਈ ਆ। ਆ ਵੇਖੋ, ਥੰਡਰ ਸਟਾਰਮ, ਮਿੰਟਾਂ ਦੇ ਵਿੱਚ ਤੇਜ਼ ਬਾਰਿਸ਼ ਸਟਾਰਟ ਹੋ ਗਈ ਮਿੰਟਾਂ ਦੇ ਵਿੱਚ। ਚੈੱਕ ਕਰੋ ਜੀ, ਇੰਨੀ ਬਾਰਿਸ਼ ਪੈਣੀ ਹੈ ਦੁਬਈ ਦੇ ਵਿੱਚ। ਕੱਲ ਤੋਂ ਹੀ ਬਹੁਤ ਜ਼ਿਆਦਾ ਬਾਰਿਸ਼ ਪੈਣੀ ਹੈ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਕਿੰਨੀ ਮਿੰਟਾਂ ਦੇ ਵਿੱਚ ਬਾਰਿਸ਼ ਸਟਾਰਟ ਹੋ ਗਈ ਹੈ। ਇਦਾਂ ਹੀ ਹੋਣ ਡਿਆ ਵਾ, ਇੱਕ ਮਿੰਟ ਦੇ ਵਿੱਚ ਬਾਰਿਸ਼ ਸਟਾਰਟ, ਇੱਕ ਮਿੰਟ ਦੇ ਵਿੱਚ ਬੰਦ, ਇੱਕ ਮਿੰਟ ਦੇ ਵਿੱਚ ਸਟਾਰਟ, ਇੱਕ ਮਿੰਟ ਦੇ ਵਿੱਚ ਬੰਦ। ਆ ਵੇਖੋ, ਆ ਵੇਖੋ ਕਿੰਨੀ ਬਾਰਿਸ਼ ਹੋਣ ਡਈ ਆ। ਆ ਵੇਖੋ, ਆਹ ਸਾਡੇ ਅੰਜਲ ਭਾਜੀ ਆ ਗਏ। ਆ ਬਸ ਅਸੀਂ ਬੈਠੇ ਹੋਏ ਆ, ਨਜ਼ਾਰੇ ਲੈਂਦੇ ਪਏ ਹੋਏ ਆ। ਵੇਖੋ, ਚੈੱਕ ਕਰੋ, ਥੰਡਰ ਸਟਾਰਮ ਆਣ ਡੇ ਆ। ਮੈਨੂੰ ਵੀ ਆਪਣਾ ਫੋਨ ਲੈ ਕੇ ਥੱਲੇ ਆਣਾ ਪੈਣਾ। ਕਾਫੀ ਕਾਫੀ ਜ਼ਿਆਦਾ ਬਾਰਿਸ਼ ਹੋਣ ਡਈ ਗਾਇਸ, ਕਾਫੀ ਜ਼ਿਆਦਾ ਜਿਹਨੂੰ ਕਹਿੰਦੇ ਆ। ਆਹ ਵੇਖੋ ਕਿੰਨੀ ਬਾਰਿਸ਼ ਹੋਣ ਡਈ ਆ, ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਉਹ ਵੇਖੋ ਗੱਡੀਆਂ ਕਿੱਦਾਂ ਜਾਣ ਡੀਆਂ, ਮਾਂ ਵੀਰ ਆਪਣੀਆਂ ਗੱਡੀਆਂ ਨੂੰ ਰੁਕਾਣ ਡੇ ਆ। ਜੇ ਤੁਸੀਂ ਦੇਖੋਗੇ ਤੇ ਕਾਫੀ ਬਾਰਿਸ਼ ਤੁਹਾਨੂੰ ਦੇਖਣ ਨੂੰ ਮਿਲਣੀ ਆ। ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋਣੀ ਹੈ। ਮਿੰਟ 'ਚ ਰੁਕ ਜਾਂਦੀ ਆ, ਮਿੰਟ 'ਚ ਹੁਣ ਬਹਿ ਜਾਂਦੀ ਆ, ਰੁਕ ਜਾਂਦੀ ਆ, ਹੁਣ ਬਹਿ ਜਾਂਦੀ ਆ। ਮਿਲਦੇ ਆ, ਉਦੋਂ ਤੱਕ ਰੱਖੋ ਧਿਆਨ, ਖੁਸ਼ ਰਹੋ।
ਤੇ ਕੱਖ ਜਿਹਾ ਨੱਕ ਨਹੀਂ ਪਤਾ ਸਾਡੇ ਬਾਰੇ ਪੁੱਛ, ਨਵਿਆਂ ਨੂੰ ਪੁੱਛ, ਨਵਿਆਂ ਨੂੰ ਪੁੱਛ।
ਤੂੰ ਮੇਰਾ ਕੋਈ ਨਾ ਹੋ ਕੇ ਵੀ ਕੁਛ ਲਾਗੇ, ਤੂੰ ਮੇਰਾ ਕੋਈ ਨਾ ਹੋ ਕੇ ਵੀ ਕੁਛ ਲਾਗੇ। किया रे जो भी तूने कैसे किया रे, जिया को मेरे बांध ऐसे लिया रे, समझ के भी ना समझ मैं सकूं, सवेरों का मेरे तू सूरज लागे, तू मेरा कोई ना हो के भी कुछ।